ਹਾਂਜੀ, ਮੇਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਲੋਹੜੀ ਦਾ ਪਵਿੱਤਰ ਤਿਉਹਾਰ ਵਾ ਜੀ। ਮੇਰੇ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਮੇਰੇ ਵੀਰ ਭੈਣ ਭਰਾ ਆਪੋ ਆਪਣੇ ਘਰਾਂ ਦੇ ਵਿੱਚ ਲੋਹੜੀ ਮਨਾ ਰਹੇ ਹਨ। ਪਰਮਾਤਮਾ ਸਭ ਦੇ ਬੱਚਿਆਂ ਨੂੰ ਰਾਜੀ ਖੁਸ਼ੀ ਰੱਖੇ, ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਅੱਜ ਅਸੀਂ ਵੀ ਪਹਿਲਾਂ ਗਏ ਸੀ ਬਾਜ਼ਾਰ ਦੇ ਵਿੱਚ, ਫਿਰ ਸਮਾਨ ਸਮੂਨ ਲਿਆਂਦਾ ਲੋਹੜੀ ਦਾ, ਮੂੰਗਫਲੀ ਵਗੈਰਾ, ਲੱਡੂ ਲੁੱਡੂ ਲਿਆਂਦੇ। ਤੇ ਹੁਣ ਹਰਮਨ ਲੱਗਿਆ ਹੋਇਆ ਉੱਪਰ ਪਤੰਗ ਚੜ੍ਹਾਉਣ, ਤੇ ਬਾਕੀ ਅਸੀਂ ਥੱਲੇ ਕੰਮ ਕਾਰ ਕਰੀ ਜਾਂਦੇ ਸੀਗੇ। ਪਹਿਲਾਂ ਮਨਪ੍ਰੀਤ ਨੇ ਦਾਲ ਬਣਾਈ, ਸਬਜ਼ੀ ਬਣਾਈ, ਤੇ ਹੁਣ ਚਾਹ ਪੀ ਕੇ ਹਟੇ ਸੀਗੇ। ਬਾਕੀ ਬੀਬੀ ਮਨਪ੍ਰੀਤ ਕੌਰ ਜੀ ਤੁਹਾਨੂੰ ਦੱਸਣਗੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ। ਅਸੀਂ ਪੋਹ ਦੇ ਮਹੀਨੇ ਵਿੱਚ ਬਲੌਗ ਨਹੀਂ ਬਣਾਇਆ ਸੀਗਾ, ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਸੀਗੇ, ਤੇ ਅੱਜ ਲੋਹੜੀ ਵਾਲੇ ਦਿਨ ਬਲੌਗ ਬਣਾਇਆ ਟਾਈਮ ਕੱਢ ਕੇ। ਤੇ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ, ਤੁਸੀਂ ਸਾਰੇ ਕਿੱਦਾਂ, ਠੀਕ ਠਾਕ?
ਹਾਂਜੀ, ਹਾਂਜੀ। ਤੇ ਪਹਿਲਾਂ ਸ਼ਹੀਦੀ ਦਿਹਾੜੇ ਚੱਲਦੇ ਸੀਗੇ, ਪੋਹ ਦਾ ਮਹੀਨਾ ਸੀਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਕਿੱਦਾਂ ਛੋਟੇ ਸਾਹਿਬਜ਼ਾਦਿਆਂ ਦੀਆਂ, ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ ਸੀ। ਤੇ ਇਸੇ ਕਰਕੇ ਅਸੀਂ ਫਿਰ ਬਲੌਗ ਨਹੀਂ ਬਣਾਏ ਹੈਗੇ। ਤੇ ਜ਼ਿਆਦਾਤਰ ਅਸੀਂ ਭਾਈ ਫਿਰ ਦੂਜੇ ਹੀ ਪਾਉਂਦੇ ਹੁੰਦੇ ਸੀਗੇ ਆਪਣੇ ਧਾਰਮਿਕ ਸ਼ਹੀਦੀ, ਹੈ ਨਾ, ਉਹਨਾਂ ਦੇ ਸਟੇਟਸ ਵਗੈਰਾ ਪਾ ਦਿੰਦੇ ਹੁੰਦੇ ਸੀਗੇ। ਕੱਲ੍ਹ ਨੂੰ ਹੁਣ ਸੰਗਰਾਂਦ ਆ, ਫਿਰ ਅਸੀਂ ਅੱਜ ਤੋਂ ਲੋਹੜੀ ਕਰਕੇ ਸੋਚਿਆ ਵੀ ਅੱਜ ਤੋਂ ਆਪਾਂ ਬਲੌਗ ਸ਼ੁਰੂ ਕਰੀਏ। ਹੁਣ ਇਸੇ ਤਰ੍ਹਾਂ ਅਸੀਂ ਰੋਜ਼ ਬਲੌਗ ਬਣਾਇਆ ਕਰਾਂਗੇ ਤੇ ਤੁਹਾਨੂੰ ਪਾ ਕੇ ਆਪਾਂ ਦੱਸਿਆ ਕਰਾਂਗੇ ਵੀ ਜੋ ਵੀ ਆਪਣਾ ਚੱਲ ਰਿਹਾ ਵਾ, ਹੈ ਨਾ ਜੀ। ਤੇ ਬਾਕੀ ਚਲੋ ਮਿਲਦੇ ਆ ਹੁਣ ਅੱਗੇ ਚੱਲ ਕੇ ਆਪਾਂ ਕੀ ਬਣਦਾ ਵਾ। ਹਾਂ। ਹਰਮਨ ਦਾ ਪਤੰਗ ਦੇਖੋ ਕਿੱਥੇ ਚੜ੍ਹਦਾ, ਉਹ ਚੜ੍ਹਦਾ ਹਰਮਨ ਦਾ ਪਤੰਗ। ਹਰਮਨ ਆ ਗਿਆ, ਥੱਲੇ ਆ ਗਿਆ। ਚੜ੍ਹ, ਚੜ੍ਹ ਉੱਤੇ। ਖਿੱਚ, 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 ਖਿੱਚ। ਹਾਂ, ਸ਼ਾਬਾਸ਼, ਸ਼ਾਬਾਸ਼। ਵੱਢ ਦੇ, ਵੱਢ ਦੇ, ਵੱਢ ਦੇ, ਵੱਢ ਦੇ। ਉਹ ਵੱਢ ਦੇ, ਵੱਢ ਦੇ।
ਆ ਦੇ।
ਉਹ ਥੋੜੇ ਤੇ ਚੀਰਾ ਆ ਗਿਆ। ਉਹ ਲਾ ਕੇ ਰੱਖਿਆ ਕਰ ਉਂਗਲੀ ਚ ਪਾ ਕੇ।
ਦਾਦੂ, ਉਹ ਵਾਲਾ ਵੱਢ ਦੋ, ਉਹ ਵਾਲਾ ਯੂਐਸ ਵਾਲਾ, ਯੂਐਸ ਵਾਲਾ ਵੱਢ ਦੋ।
ਉਹ ਤੂੰ ਇੱਧਰ ਹੋ ਜਾ। ਚੜ੍ਹ ਦੇ, ਚੜ੍ਹ ਦੇ, ਖਿੱਚ ਦੇ, ਖਿੱਚ ਦੇ। ਵੱਢ ਤਾ ਹਰਮਨ ਨੇ, ਵੱਢ ਤਾ ਬਾਈ।
ਹਾਂ, ਯੂਐਸਏ ਵਾਲਾ।
ਹਰਮਨ, ਹੱਥ ਤੇ ਕੀ ਹੋ ਗਿਆ? ਪਤਾ ਤਾਂ ਜ਼ੋਰ ਲੱਗਿਆ ਹੋਇਆ ਪੂਰਾ।
ਹਾਂਜੀ।
ਲਓ ਜੀ, ਹੁਣ ਬਣਾਉਣ ਜਾ ਰਹੇ ਹਾਂ।
ਕੀ ਬਣਾਉਂਦੇ ਹੋ? ਬ੍ਰੈਡ।
ਇਹਦੇ ਲਈ ਅਸੀਂ ਪਾ ਲਿਆ ਵਾ 100 ਗ੍ਰਾਮ। ਇਹ 100 ਗ੍ਰਾਮ ਤੋਂ ਵੱਧ ਹੋ ਗਿਆ।
ਇਹਨਾਂ ਨੂੰ ਮੈਂ ਕਿਹਾ ਵੀ ਹੈ ਨਾ ਕੁਛ ਖਿਲਾ ਦਿੰਦੇ, ਲੋਹੜੀ ਆ ਹਨਾ, ਮੇਰੀ ਤਾਂ ਦੁਖਦੀ ਆ ਗਰਦਨ। ਮੈਂ ਕਿਹਾ ਵੀ ਤੁਸੀਂ ਬ੍ਰੈਡ ਲਿਆ ਦਿਓ ਮੈਨੂੰ। ਇਹਨਾਂ ਨੇ ਬ੍ਰੈਡ ਆ ਦੇ ਜਾਂਦੇ, ਕਹਿੰਦੇ ਘਰੇ ਬਣਾ ਕੇ ਖਿਲਾਉਣੇ ਆ ਸਪੈਸ਼ਲੀ।
ਲਿਆ ਕੇ ਨਹੀਂ। ਆਪਣੇ ਆਪ।
ਕਰਤਾ ਇਹਨਾਂ ਨੇ ਕਾਲਾ ਮਾਲਾ, ਕਾਲਾ ਮਾਲਾ ਜਿਹੇ ਚ ਮਿੰਟ ਮਾਰਦੇ ਨੇ, ਪਤਾ ਨਹੀਂ ਕਿਵੇਂ ਕੀ।
ਆਪ ਬਣਾ ਕੇ ਖਿਲਾਵਾਂਗੇ ਆਪ। ਆਪ ਜੀ ਆਪ।
ਹੁਣ ਇਹਨਾਂ ਨੇ ਕਰਤਾ ਕਾਲਾ ਮਾਲਾ, 1 ਮਿੰਟ ਲਾਉਣਾ ਹੁਣ ਇਹਨਾਂ ਨੇ ਬ੍ਰੈਡ ਬਣਾਉਣ ਨੂੰ।
ਇਹ ਹੁਣ ਬ੍ਰੈਡ ਤਿਆਰ ਹੋ ਬ੍ਰੈਡ, ਹਾਂਜੀ, ਹਾਂਜੀ।
ਬਾਹਲਾ ਟਾਈਮ ਨਹੀਂ ਲਾਉਂਦੇ। ਹਨਾ ਮੋਟੂ ਜੀ?
ਲਓ ਜੀ, ਇਹ 'ਚ ਹਲਦੀ ਨਹੀਂ ਹੈਗੀ ਤੁਹਾਡੇ ਡੱਬੇ ਦੇ ਵਿੱਚ।
ਇਹ ਮੈਂ ਨਾ ਸਾਫ਼ ਕਰਨੀ ਆ ਇਹ, ਤਾਂ ਇਹਨੂੰ ਮੈਂ ਕੱਢਣਾ ਚਾਹੁੰਦੀ ਆ ਸਾਰਾ ਕੁਛ ਇਹ ਚੋਂ। ਮੈਂ ਕਿਹਾ ਵੀ ਹੋ ਜਾਵੇ, ਇਹ ਠੰਡ ਦੇ ਨਾਲ ਨਾ ਸਾਰੀ ਗਿੱਲੀ ਜਿਹੀ ਹੋ ਜਾਂਦੀ ਆ, ਹਵਾ ਲੱਗ ਜਾਂਦੀ ਆ ਜਦੋਂ। ਹੁਣ ਇਹਨੂੰ ਸਾਫ਼ ਕਰਨਾ ਸੀ ਮੈਂ ਅੱਜ।
ਅੱਛਾ ਜੀ।
ਮੈਂ ਕਿਹਾ ਵੀ ਸਾਰਾ ਸਮਾਨ ਵਰਤਿਆ ਜਾਵੇ, ਧੋਤਾ ਜਾਵੇ, ਫੇਰ ਇਹਦੇ ਵਿੱਚ ਮੈਂ ਸੁਕਾ ਕੇ ਸਾਫ਼ ਸੁਥਰਾ ਦੁਬਾਰਾ ਚ ਹੀ ਭਰ ਦੂੰ।
ਲਓ ਜੀ, ਇਹ ਹੋ ਚੁੱਕਿਆ ਵਾ ਮਿਸ਼ਰਣ ਤਿਆਰ। ਹਲਦੀ ਦੀ ਥੋੜ੍ਹੀ ਜਿਹੀ ਘਾਟ। ਲਓ ਜੀ।
ਹਲਦੀ ਤੇ ਪਈ ਆ ਸੱਚ, ਜਿਹੜੀ ਲੁਧਿਆਣੇ ਸਪੈਸ਼ਲ ਲਿਆਂਦੀ ਆ, ਉਹ ਪਾ ਲਓ।
ਇੱਥੇ ਥੋੜ੍ਹੀ।
ਮੈਂ ਹੀ ਰੱਖੀ।
ਇਹ ਲੱਗ ਰਹੀ ਆ ਹਲਦੀ। ਯਾਰ, ਹੁਣ ਪਤਾ ਨਹੀਂ ਕੀ ਕਰੀ ਜਾਂਦਾ ਵਾ।
ਹਰਮਨ ਅੱਜ ਪਤੰਗਾਂ ਦੇ ਬਸ ਹੋਈ ਪਈ ਆ ਉਹਦੀ।
ਮੈਂ ਕੱਦਾ ਮੰਗਦਾ, ਕਹਿੰਦਾ ਮੈਨੂੰ ਕੁਛ ਖਿਲਾ ਦਿਓ।
ਮੈਂ ਕਿਹਾ ਸੀ।
ਤਾਂ ਹੀ ਤਾਂ ਮੈਂ ਲੈ ਕੇ ਆਇਆ, ਕਹਿੰਦਾ ਬ੍ਰੈਡ ਖਿਲਾ ਦਿਓ ਮੈਨੂੰ। ਚਲੋ ਬ੍ਰੈਡ ਲਿਆਉਂਦਾ।
ਕਰਤਾ ਇਹਨਾਂ ਨੇ ਵਿੱਚ ਆਲੂ ਭਰਤੇ, ਸਿੰਪਲ ਹਲਕੇ ਹਲਕੇ।
ਨਾ, ਨਾ, ਇਹ ਤਾਂ ਲੱਗਦਾ ਨਹੀਂ।
ਪੱਕੇ ਹਲਵਾਈ ਸੀ ਇਹ, ਪੱਕੇ, ਇਹ ਦੱਸਦੇ ਨਹੀਂ ਗੇ ਆਪਦਾ ਰਾਜ।
ਕਿੰਨੇ ਦਿਨ ਵੈਸੇ?
ਕਿੱਥੋਂ ਸਿੱਖਿਆ ਤੁਸੀਂ? ਅੱਜ ਰਸੋਈ 'ਚ ਗਾਹ ਖਾਨਾ ਬਹੁਤ ਆ। ਮੈਂ ਸਾਫ਼ ਕਰ ਗਈ ਸੀ, ਪਰ ਸਰਦੀਆਂ 'ਚ ਜ਼ਿਆਦਾ ਨਹੀਂ ਗੰਦ ਪੈਂਦਾ?
ਬਿਲਕੁਲ ਨਹੀਂ ਪੈਂਦਾ।
ਸਰਦੀਆਂ 'ਚ ਇੱਕ ਮੋਟੂ ਗੰਦ ਬਾਹਲਾ ਪਾਉਂਦੇ ਆ ਇਹ, ਮਿੰਟ ਕੁ ਬਾਅਦ ਖਿਲਾਰਾ।
ਸਟੈਫੀ, ਕੀ ਲੱਭਦੀ ਫਿਰਦੀ ਆ?
ਅੰਡੇ ਦੀ ਸੁੱਟ ਨਾ।
ਉਹ ਧਰੇ ਹੋਏ ਨੇ ਹਜੇ। ਉਹ ਕਹਿੰਦੀ ਮੈਂ ਬ੍ਰੈਡ ਖਾਣਾ। ਕਿੰਨੇ ਧਿਆਨ ਨਾਲ ਦੇਖਣ ਲੱਗੀ ਹੋਈ ਆ ਤੁਹਾਨੂੰ ਵੀ ਤੁਸੀਂ ਕੀ ਬਣਾ ਰਹੇ ਹੋ।
ਹਾਂ, ਕੀ
ਸਟੈਫੀ, ਕੀ ਕਰਦੇ ਨੇ? ਬ੍ਰੈਡ ਫਰਾਈ ਆਪਾਂ ਖਾਵਾਂਗੇ ਬਹਿ ਕੇ, ਹਨਾ ਸਟੈਫੀ? ਸਟੈਫੀ ਦੀ ਪੂੰਛ ਹਿੱਲ ਗਈ, ਦੇਖ ਲਓ, ਖਾਣ ਦੇ ਮਾਰੇ ਤੇ। ਤੇਲ ਹੋ ਚੁੱਕਿਆ ਗਰਮ ਪੂਰਾ ਰਿੱਝਦਾ, ਪਾ ਦਿਓ ਹੁਣ। ਆਹ ਲੈ ਲਓ ਝਰਨੀ ਜੀ। ਕੱਟ ਕੇ ਐਵੇਂ ਜ਼ਿਆਦਾ ਤੇਲ ਤਾਂ ਨੀ ਵਿੱਚ ਜਾਊਗਾ? ਸਲੋ ਕਰਤਾ ਸੀ। ਆਹ ਲੈ ਲਓ ਝਰਨੀ।
ਕਿੱਥੇ ਆ?
ਆਹ ਦੇ।
ਬਸ ਬਸ, ਉਹ ਕੋਈ ਨਹੀਂ। ਉਦੋਂ ਜ਼ੋਰ ਜੋੜੀ ਨਹੀਂ ਸੀ ਦੇਖਦੇ, ਮਿੰਟ 'ਚ ਕੜਾਹ ਬਣ ਗਿਆ। ਆਟੀ ਤਾਂ ਬੜੇ ਝਰਨੀ ਦੀ। ਛੋਟੀ ਝਰਨੀ ਵੱਡੀ ਆ, ਚਲ।
ਉਹ ਦੂਜੀ ਲੈ ਲਓ ਉੱਪਰੋਂ।
ਕਈ ਤਾਂ ਮਿੰਟ 'ਚ ਬਣ ਗਿਆ।
ਹਾਂ, ਕੜਾਹ।
ਹੈਨਾ?
ਕੋਏ ਦਾ ਕੜਾਹ। ਤੇਲ ਵਿੱਚ ਰੱਖੋ, ਥੱਲੇ ਛਿੱਟੇ ਗਿਰਦੇ ਨੇ ਉੱਧਰ। ਥਾਲ ਸਾਰੇ ਰੱਖ ਦੇ। ਹੁਣ ਖਾਣਾ ਪੀਣਾ ਯਾਦ ਨਹੀਂ ਹੈਗਾ?
ਹਾਂ।
ਹੈਂ? ਪਤੰਗ, ਪਤੰਗ, ਪਤੰਗ।
ਡੈਡੀ।
ਹਾਂਜੀ।
ਬੈਨ ਕੀਤਾ ਹੋਇਆ ਪਤੰਗ।
ਸੈਂਡਵਿਚ ਬਣਾ ਕੇ ਦੇ ਦੋ ਯਾਰ। ਆਹ ਚੀਰਾ ਲੱਗਿਆ ਹੋਇਆ ਇੱਥੇ।
ਦੇਖ ਲਓ ਫਿਰ, ਚੀਰੇ ਪੇ ਜ਼ਰੂਰੀ ਪਤੰਗ ਚੜਾਉਣੇ ਨੇ? ਨਾਲ ਟੋਪੀ ਲਈ ਆ ਸਵੇਰ ਦੀ।
ਹਾਂ, ਨਹੀਂ ਦੀ।
ਦੇਖ ਹੈ ਇਹਦੇ ਕੰਮ, ਕੱਪੜੇ ਕਿਵੇਂ ਕਾਲੇ ਕੀਤੇ ਨੇ।
ਕਾਲੇ ਤੂੰ ਕਾਲੇ, ਆਹ ਦੇ ਕਾਲੇ ਕੀਤਾ ਕਾਲੇ।
ਓਏ।
ਨਵਾਂ ਹੀ ਨਹੀਂ, ਮੈਨੂੰ ਸੈਂਡਵਿਚ ਬਣਾ ਕੇ ਦੇ ਦੇ, ਸੈਂਡਵਿਚ।
ਮੈਂ ਲਿਆਈ ਸੀ ਬ੍ਰੈਡ, ਖਾ ਕੇ ਦੇਖਦੀ ਹਾਂ ਟੇਸਟ ਕਰਕੇ। ਮੇਰੀ ਦੁਖਦੀ ਆ ਗਰਦਨ। ਮਿੰਟ ਮਾਰਦੇ ਆ ਬਣਾਉਣ ਨੂੰ ਤਾਂ ਮਿੰਟ।
ਮੋਟੂ ਜੀ, ਬਹੁਤ ਸਵਾਦ ਬਣੇ ਨੇ, ਸਵਾਦ ਬਣੇ ਆ, ਟੇਸਟੀ। ਇਹ ਗਰਦਨ ਇੰਨੀ ਦੁਖਦੀ ਆ, ਥੱਲੇ ਨੂੰ ਨਹੀਂ ਹੁੰਦੀ ਹੈਗੀ। ਚੀਜ਼ ਤਾਂ ਇੰਨੀ ਸਵਾਦ ਬਣਾਉਂਦੇ ਨੇ ਨਾ, ਬਹੁਤ ਜ਼ਿਆਦਾ। ਮਿੰਟ 'ਚ ਘਾਲਾ ਮਾਲਾ ਕਰਕੇ, ਇਹ ਵੀ ਨਹੀਂ ਕਿ ਬਾਹਲਾ ਟਾਈਮ ਲਾਉਂਦੇ ਨੇ, ਮਿੰਟੋ ਸਕਿੰਟ 'ਚ ਬੇਸਣ ਘੋਲ ਲਿਆ, ਵਿੱਚ ਮਿਕਸ ਮਸਾਲਾ ਜਿਹਾ ਕਰਕੇ ਘਾਲਾ ਮਾਲਾ ਜਿਹਾ ਕਰਤਾ। ਫਿਰ ਆਲੂ ਇੱਕ ਉਬਾਲ ਕੇ ਫਟਾਫਟ ਉਬਾਲ ਲਿਆ ਉਹਨੂੰ, ਜਦੇ ਉਹ ਕਰਕੇ ਬ੍ਰੈਡ ਤਿਆਰ ਕਰਕੇ। ਇੰਨੇ ਟੇਸਟੀ ਨੇ ਜੰਮੀ। ਬ੍ਰੈਡ ਨਹੀਂ ਖਾਣੀ।
ਇਹਨੂੰ ਨਾ ਪਾਈ।
ਨਹੀਂ, ਇਹਨੂੰ ਨਹੀਂ ਪਾਉਂਦੀ।
ਬਿਮਾਰ ਹੋ ਗਈ।
ਤੇਰੇ ਸਮਾਨ ਧਰੇ ਹੋਏ ਆ, ਤੂੰ ਆਪਦੀ ਖਾਈਂ, ਠੀਕ ਆ? ਤੈਨੂੰ ਇਹ ਚੀਜ਼ਾਂ ਨਹੀਂ ਪਾਉਣੀਆਂ, ਫਿਰ ਮੈਨੂੰ ਬੋਲਣਗੇ ਵੀ ਇਹਨੂੰ ਖਿਲਾਉਂਦੀ ਆ, ਠੀਕ ਆ? ਸੜੀ ਪਈ ਆ, ਸੜੀ, ਇਹ ਵੀ ਨਮਾਉਣੇ ਵਾਲੀ ਹੋਈ ਪਈ ਆ। ਕੀ ਖਾਣਾ? ਬਸ ਆ ਤੁਸੀਂ ਖਾ ਲਓ।
ਕੀ ਹੋ ਗਿਆ? ਬਸ।
ਰਾਤ ਨੂੰ ਕੰਮ ਔਖਾ ਹੋਊਗਾ ਫਿਰ, ਹੋਰ ਧੜਕਣ ਵਧ ਜੂ।
ਆਪਣਾ
ਸੈਂਡਵਿਚ ਸਿੰਪਲ ਬਣਾਇਆ ਇਹ। ਉਹ ਪਾ ਦੇਣਾ ਸੀ।
ਆਲੂ ਪਾ ਦੇ।
ਆਮਲੇਟ ਜਿਹਾ ਪਾਉਣਾ ਪਰ ਉਹਨੇ ਖਾਣਾ ਨਹੀਂ ਹੈਗਾ।
ਘਰੇ ਵਧੀਆ ਸਬਜ਼ੀ ਮੁੱਲ ਦੇ ਨਾਲ ਕਿੱਥੇ ਗੱਲ ਦੀ ਬਣਦੀ ਹਨਾ? ਆਹ ਨਹੀਂ ਖਾ ਕੇ ਦੇਖਿਆ ਇਹਨੂੰ ਤੂੰ ਹੁਣ ਕਿੱਥੇ ਕਿੱਥੇ ਖਾ।
ਕਿਹੜਾ? ਆਹ।
ਆਹ ਥੱਲੇ।
ਠੀਕ ਆ।
ਤੁਸੀਂ ਵੀ ਖਾ ਲੈਂਦੇ।
ਮੈਂ ਖਾ ਲਿਆ। ਬਣਾਉਂਦੇ ਬਣਾਉਂਦੇ ਬੰਦਾ ਰੱਜ ਜਾਂਦਾ।
ਇਹ ਤਾਂ ਟੇਸਟੀ ਬਣੇ ਹੋਏ ਸੀ। ਜਿਹੜੇ ਪਹਿਲਾਂ ਮੈਂ ਦੋ ਖਾਧੇ, ਉਹ ਤਾਂ ਬਾਹਲੇ ਕਰੰਚੀ ਸੀਗੇ।
ਹਾਂ। ਮਸਾਲਾ ਵਧੀਆ ਬਣਦਾ। ਨਾਲ ਕਾਲਾ ਕਾਲਾ ਜਿਹਾ ਹੋ ਜਾਂਦਾ।
ਕਾਲਾ ਕਾਲਾ ਜਿਹਾ ਕਰ ਦਿੰਦੇ ਆ ਸੱਚੀ ਇਹ।
ਵਧੀਆ ਬਣਦਾ।
ਰੀਝ ਨਹੀਂ, ਜਿਵੇਂ ਮਤਲਬ ਉਹ ਨਾ ਕਈ ਵਾਰ ਹੁੰਦੇ ਆ ਵੀ ਰੀਝ ਲਾਈ ਚਲੋ, ਆਹ ਕਰੀ ਚਲੋ, ਉਹ ਕਰੀ ਚਲੋ, ਉਵੇਂ ਨਹੀਂ। ਇਹਦਾ ਮਿੰਟ ਮਾਰਦੇ ਆ, ਮਿਕਸ ਜਿਹਾ ਕਰਕੇ ਵਿੱਚ ਸਿੱਟ ਕੇ ਬਸ ਬਣ।
ਰੀਝ ਲਾ ਕੇ ਫਿਰ ਵਧੀਆ ਵੀ ਨਹੀਂ ਬਣਦਾ।
ਸਹੀ ਗੱਲ।
ਹੋਰ ਹੀ ਕੁਝ ਬਣ ਜਾਂਦਾ।
ਸਬਜ਼ੀ ਟੇਸਟੀ ਬਣੀ ਹੋਈ ਅੱਜ ਇਹਨਾਂ ਨੇ ਸਬਜ਼ੀ ਬਣਾਈ।
ਵਧੀਆ ਬਣੀ ਹੈ।
ਕਿਉਂਕਿ ਮੇਰੀ ਦੁਖਦੀ ਆ।
ਦੇਖਿਆ ਖਾ ਕੇ?
ਬਹੁਤ ਜ਼ਿਆਦਾ ਟੇਸਟੀ ਬਣੀ ਹੋਈ ਆ।
ਲੈ, ਮੈਂ ਤਾਂ ਲੱਗਦਾ।
ਇਹਨਾਂ ਨੇ ਬਣਾਈ ਆਲੂ ਮਟਰ ਮਸ਼ਰੂਮ, ਉਹਨੂੰ ਤੜਕਾ ਲਾਇਆ। ਇਹਨੂੰ ਨਾ ਉਹਨੇ ਦਰਦ ਦੀ ਗੋਲੀ ਨਹੀਂ ਦਿੱਤੀ ਖਾਣ ਤੋਂ ਡਾਕਟਰ ਨੇ।
ਦਿੱਤੀ ਨਹੀਂ ਹੈਗੀ ਉਹਨੇ। ਮੈਂ ਕਿਹਾ ਸੀ ਇਹਨੂੰ, ਮੈਂ ਦਰਦ ਹੁੰਦਾ ਬਹੁਤ ਜ਼ਿਆਦਾ।
ਫਿਰ?
ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਹੋ ਜਾਣਾ ਠੀਕ, ਐਂ ਕਹਿੰਦਾ ਉਹਨੇ।
ਆਹ ਚੀਜ਼ ਹੋ ਗਈ।
ਆਹ ਖਰਾਬ ਹੋਇਆ ਵਾ।
ਐਕਸਰਾ ਤਾਂ ਦਿਖਾ ਦਿੰਦੇ।
ਦੇਖ ਲਿਆ ਨਾ ਐਕਸਰਾ?
ਇਹਨੂੰ ਤਾਂ ਦਿਖਾ ਦਿੰਦੇ। ਕੀ ਹੋਇਆ?
ਵਿੱਚ ਹੀ ਪਿਆ ਵਾ।
ਬਣ ਗਿਆ ਹਿੱਲ ਫਿਰ? ਬਸ ਇਹ ਜਦੋਂ ਰਸੋਈ 'ਚ ਵੜਦੇ ਆ, ਗਾਹ ਬਾਹਲਾ ਪਾ ਦਿੰਦੇ, ਹੋਰ ਨਹੀਂ ਕੋਈ ਚੱਕਰ ਹੈਗਾ। ਹਲਵਾਈ ਨੰਬਰ 1 ਨੇ, ਹੈ ਨਾ ਬਾਪੂ ਜੀ? ਗਾਹ ਖਾਨਾ ਬਹੁਤ ਪਾ ਦਿੰਦੇ।
ਇਹ ਤਾਂ ਜਿਹੋ ਜਿਹਾ ਆਪਾਂ ਬਣਾ ਲੈਂਦੇ। ਆਪਾਂ ਨਹੀਂ ਕਦੇ ਮਨ ਕਰੇ ਭਾਈ ਕਰੀਏ ਦੱਸਣਾ।
ਪੜ੍ਹਦੀ ਆ।
ਹਾਂਜੀ।
ਕੀ ਕਰਦੇ ਹੋ?
ਅਸੀਂ ਖੀਰ ਬਣਾਉਣ ਲੱਗੇ ਆਂ ਜੀ। ਅੱਛਾ। ਪੋਰ ਇੰਨੀ ਮਾਂ ਖਾਧੀ, ਉਹ ਬਣਾਉਣ ਲੱਗੇ ਆਂ। ਤੇ ਆਹ ਮੂੰਗਫਲੀ ਪਾਈ ਆ, ਰਿਉੜੀਆਂ, ਤਿਲ, ਮਿੱਠਾ ਪਾਉਣਾ ਜੀ। ਮੱਥਾ ਟੇਕਣਾ, ਠੀਕ ਹੈ?
ਚਾਚੂ ਕਿੱਧਰ ਆ? ਚਾਚੂ, ਕਿਵੇਂ ਆ?
ਉਹ ਵਧੀਆ। ਉਹ ਯਾਰ, ਤੂੰ ਮੇਰੀ ਕਾਹਨੂੰ ਵੀਡੀਓ ਬਣਾਈ ਜਾਂਦਾ? ਤੂੰ ਪ੍ਰਭ ਸਿੰਘ ਠਾਠਾ ਬਣਿਆ ਫਿਰੀ ਜਾਂਦਾ। ਮੈਂ ਕੰਮ ਕਰਦਾ ਤਾਂ।
ਚਾਚੂ।
ਉੱਠ ਕੇ
ਕੀ ਆਵਾ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਆ, ਅੱਜ ਹੈਗੀ ਆ ਮੇਰੇ ਹਰਮਨ ਦੀ ਹੈਪੀ ਲੋਹੜੀ। ਕੀ ਅੱਜ?
ਹੈਪੀ ਲੋਹੜੀ।
ਹਰਮਨ ਦੀ ਲੋਹੜੀ।
ਮੈਨੂੰ ਕੋਈ ਗਿਫਟ ਤਾਂ ਲਿਆ ਦਿਓ।
ਗਿਫਟ ਹੀ ਗਿਫਟ ਆ। ਤੂੰ ਐਡਾ ਵੱਡਾ ਤਾਂ ਗਿਫਟ ਆ ਸਾਡੇ ਲਈ, ਹਨਾ ਮੋਟੂ?
ਨਾ, ਮੈਨੂੰ ਗਿਫਟ ਲੈ ਕੇ ਦਿਓ।
ਕੀ ਗਿਫਟ?
ਆ ਦੇਖੋ ਜੀ।
ਦਾਦੂ, ਦਾਦੂ, ਤੁਸੀਂ ਕਿਹੜਾ ਕਹਿਣਾ ਚਾਹੋਗੇ?
ਕੀ ਕਹਣਾ?
ਸਾਰਿਆਂ ਨੂੰ ਹੈਪੀ ਨਿਊ ਇਅਰ, ਸਾਰਿਆਂ ਨੂੰ ਹੈਪੀ
ਹੈਪੀ ਲੋਹੜੀ।
ਹੈਪੀ ਲੋਹੜੀ ਕਹਿ ਦੋ।
ਹਾਂ ਜੀ, ਇਹ ਸਾਡੇ ਹਰਮਨਵੀਰ ਸਿੰਘ ਦੀ ਹੈਪੀ ਲੋਹੜੀ ਆ। ਉਹਦੀ ਖੁਸ਼ੀ 'ਚ ਅਸੀਂ ਸਾਰਿਆਂ ਨੂੰ ਹੈਪੀ ਲੋਹੜੀ ਕਹਿੰਦੇ ਆ ਭਾਈ। ਹੈਂ? ਹੋਰ ਦੱਸੋ।
ਡੈਡੀ।
ਬੋਲਦੇ ਤੀਸਰਾ ਇਧਰ ਇੱਧਰ ਜਾ, ਇਧਰ ਇੱਧਰ ਦੀ ਜੜ ਚੁੱਲ੍ਹੇ ਪਾਏ। ਕਹਿ, ਆਪਣਾ ਖੋਲ ਕੇ। ਵਾਹਿਗੁਰੂ ਜੀ, ਚਲੋ ਵਾਹਿਗੁਰੂ ਕਹਿ ਦੇ।